ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅਸੀਂ ਰਾਵੀ ਦਰਿਆ ਤੋਂ ਪਾਰ ਜਾ ਰਹੇ ਹਾਂ। ਅਸੀਂ ਇਸ ਟਾਈਮ ਖੜੇ ਹਾਂ ਡੇਰਾ ਬਾਬਾ ਨਾਨਕ ਦੇ ਬਿਲਕੁਲ ਹੀ ਜਿਹੜਾ ਬਿਲਕੁਲ ਹੀ ਸਰਹੱਦ ਦੇ ਲਾਗੇ ਜਿਹੜਾ ਪਿੰਡ ਪੈ ਜਾਂਦਾ ਏ ਘਣੀਏਕੇ ਬੇਟ। ਅਸੀਂ ਘਣੀਏਕੇ ਬੇਟ ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ, ਜਿੱਥੇ ਬਹੁਤ ਹੀ ਜਿਹੜੇ ਕੱਚੇ ਘਰ ਨੇ, ਉੱਥੋਂ ਗੱਲ ਕਰਾਂਗੇ, ਉਹਨਾਂ ਦਾ ਰਹਿਣ ਸਹਿਣ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਤੁਹਾਨੂੰ ਰਾਵੀ ਦਰਿਆ ਦੀ ਸੈਰ ਕਰਾਵਾਂਗੇ। ਅੱਜ ਪਹਿਲੀ ਵਾਰੀ ਜਿਹੜਾ ਅਸੀਂ ਰਾਵੀ ਦਰਿਆ ਤੋਂ ਪਾਰ ਜਾ ਰਹੇ ਹਾਂ ਤੇ ਆਓ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਸਾਡੇ ਵੀਰ ਸਾਡੇ ਨਾਲ ਜਿਹੜਾ ਜਾ ਰਹੇ ਆ। ਤੇ ਆਪਣਾ ਨਾਮ ਕੀ ਸੀ?
ਰੋਹਿਤ ਰੰਧਾਵਾ।
ਰੋਹਿਤ ਰੰਧਾਵਾ ਜੀ। ਰੋਹਿਤ ਰੰਧਾਵਾ ਜੀ ਜਿਹੜਾ ਸਾਡੇ ਨਾਲ ਜਾ ਰਹੇ ਨੇ ਘਣੀਏਕੇ ਬੇਟ ਸਾਨੂੰ ਲੈ ਕੇ, ਤੇ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ। ਹਾਂਜੀ ਦੋਸਤੋ, ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅਸੀਂ ਘਣੀਏਕੇ ਬੇਟ ਬਿਲਕੁਲ ਸਰਹੱਦ ਦਾ ਜਿਹੜਾ ਲਾਸਟ ਪਿੰਡ ਆ, ਲਾਸਟ ਵਿਲੇਜ ਆ, ਉੱਥੇ ਤੁਹਾਨੂੰ ਲੈ ਕੇ ਜਾ ਰਹੇ ਹਾਂ ਔਰ ਰੋਹਿਤ ਰੰਧਾਵਾ ਜੀ ਸਾਡੇ ਨਾਲ ਨੇ। ਤੇ ਆਓ ਚੱਲਦੇ ਹਾਂ, ਤੁਹਾਨੂੰ ਸੈਰ ਕਰਾਉਂਦੇ ਹਾਂ ਰਾਵੀ ਦੇ ਦਰਿਆ ਦੀ ਤੇ ਨਾਲੇ ਬਾਰਡਰ ਦੀ। ਹਾਂਜੀ ਦੋਸਤੋ, ਰਾਵੀ ਦਰਿਆ ਦੇ ਬਿਲਕੁਲ ਹੀ ਜਿਹੜਾ ਸਰਹੱਦ ਤੇ ਰਾਵੀ ਦਰਿਆ ਜਿਹੜਾ ਪਾਕਿਸਤਾਨ ਦੇ ਵਿੱਚ, ਅੱਧਾ ਤੇ ਪਾਕਿਸਤਾਨ ਦੇ ਵਿੱਚ ਚੱਲਦਾ ਏ, ਅੱਧਾ ਹਿੰਦੁਸਤਾਨ ਦੇ ਵਿੱਚ ਚੱਲਦਾ। ਤੇ ਸਾਡੇ ਵੀਰ ਮਛੁਆਰੇ ਇੱਥੋਂ ਮੱਛੀਆਂ ਫੜਦੇ ਕਰਦੇ, ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਅੱਛਾ, ਇਹ ਰੋਜ਼ ਆਪਣਾ ਰੋਜ਼ਗਾਰ ਇਹਦੇ ਨਾਲ ਚੱਲਦਾ ਵਾ?
ਨਹੀਂ ਜੀ, ਰੋਜ਼ਗਾਰ ਆ।
ਅੱਛਾ ਜੀ।
ਹਾਂਜੀ।
ਯਾਨੀ ਕਿ ਤੁਸੀਂ ਇਹਦਾ ਠੇਕਾ ਲਿਆ ਹੁੰਦਾ ਵਾ?
ਹਾਂਜੀ।
ਠੀਕ ਹੈ ਜੀ। ਤੇ ਹੋਰ ਸੁਣਾਓ ਫਿਰ, ਕਿੱਦਾਂ ਕੰਮਕਾਰ ਇੱਧਰ ਦਾ?
ਏਦਾਂ ਟਾਈਮ ਪਾਸ ਹੋਈ ਜਾਂਦਾ।
ਆਪਣਾ ਇਲਾਕਾ ਕਿਹੜਾ ਏ?
ਘੋਨੇ ਵਾਲਾ ਜੀ।
ਘੋਨੇ ਵਾਲਾ।
ਹਾਂਜੀ।
ਅੱਛਾ, ਤੇ ਹੁਣ ਕੁਛ ਫੜਿਆ ਜਾਂ ਕਿੱਦਾਂ?
ਨਹੀਂ, ਕੁਛ ਨਹੀਂ ਅਜੇ ਫੜਿਆ।
ਅੱਛਾ ਜੀ, ਤੁਸੀਂ ਇੱਕ ਵਾਰੀ ਸਾਨੂੰ ਆਪਣਾ ਜਾਲ ਸੁੱਟ ਕੇ ਵਿਖਾਇਓ।
ਵਾਹ ਵਾਹ। ਹਾਂਜੀ ਦੋਸਤੋ।
ਹਾਂਜੀ, ਕੁਛ ਵੀ।
ਇਹ ਆ ਜੀ ਦਰਿਆ ਤੇ ਜਿਹੜੇ ਮਛੁਆਰੇ ਨੇ, ਲਾਗੇ ਪਾਸੇ ਪਿੰਡਾਂ ਦੇ ਰਹਿਣ ਵਾਲੇ ਨੇ, ਜਿਹੜੇ ਇੱਥੋਂ ਆਪਣਾ ਰੋਜ਼ਗਾਰ ਚਲਾਉਂਦੇ ਨੇ, ਮੱਛੀਆਂ ਫੜਦੇ ਨੇ ਤੇ ਆਪਣਾ ਜਿਹੜਾ ਪਰਿਵਾਰ ਪਾਲਦੇ ਨੇ। ਹਾਂਜੀ ਦੋਸਤੋ, ਬਾਰਡਰ ਦਾ ਲਾਸਟ ਵਿਲੇਜ ਘਣੀਏਕੇ ਬੇਟ। ਅਸੀਂ ਰਾਵੀ ਦਰਿਆ ਤੋਂ ਪਾਰ ਆ ਗਏ ਹਾਂ। ਆਓ ਗੱਲਾਂ ਬਾਤਾਂ ਕਰਦੇ ਹਾਂ ਘਣੀਏਕੇ ਬੇਟ ਦੇ ਲੋਕਾਂ ਦੇ ਨਾਲ, ਉਹਨਾਂ ਦਾ ਵਿਖਾਉਂਦੇ ਹਾਂ ਰਹਿਣ ਸਹਿਣ, ਕਿਉਂਕਿ ਬਿਲਕੁਲ ਹੀ ਸਰਹੱਦ ਦੇ ਲਾਗੇ ਰਹਿ ਰਹੇ ਨੇ। ਇਸ ਤੋਂ ਤੁਸੀਂ ਅੱਗੇ ਪਿੱਛੇ ਵੇਖ ਰਹੇ ਹੋ ਕਿ ਜੰਗਲਾਤ ਏ, ਜੰਗਲਾਤ ਤੋਂ ਇਹ ਜਿਹੜਾ ਪਿੱਛੇ ਬਾਰਡਰ ਦੀਆਂ ਤਾਰਾਂ ਨੇ, ਤੇ ਇਹ ਲੋਕ ਕਿੱਦਾਂ ਰਹਿੰਦੇ ਨੇ, ਕਿੱਦਾਂ ਇਹਨਾਂ ਦਾ ਰਹਿਣ ਸਹਿਣ ਆ, ਤੇ ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਆ ਜਾਓ।
ਹਾਂਜੀ ਦੋਸਤੋ, ਘਣੀਏਕੇ ਬੇਟ ਦੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਆਂ। ਸਾਡੇ ਨਾਲ ਭੈਣ ਜੀ ਆ, ਉਹਨਾਂ ਨਾਲ ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੋ?
ਠੀਕ ਠਾਕ।
ਅੱਛਾ, ਇਹ ਬਾਰਡਰ ਦਾ ਆਖਰੀ ਪਿੰਡ ਆ?
ਹਾਂਜੀ।
ਇਹਦੇ ਤੋਂ ਅੱਗੇ ਪਾਕਿਸਤਾਨ ਆ?
ਹਾਂਜੀ, ਹਾਂਜੀ।
ਅੱਛਾ ਜੀ, ਤੁਹਾਨੂੰ ਕਿੱਦਾਂ ਦਾ ਰਹਿ ਕੇ ਇੱਥੇ ਲੱਗਦਾ ਫਿਰ?
ਠੀਕ ਆ, ਗਰੀਬ ਆਦਮੀ ਆ, ਮਿਹਨਤ ਕਰੀਦੀ ਆ।
ਠੀਕ ਹੈ ਜੀ।
ਹਾਂਜੀ।
ਇਹ ਜਿਹੜਾ ਬਾਲਣ ਬਹੁਤ ਸਾਰਾ ਕੱਟ ਕੇ ਰੱਖਿਆ, ਫਿਰ ਤੁਸੀਂ ਗੈਸ ਨਹੀਂ ਬਾਲਦੇ?
ਹਾਂਜੀ, ਨਹੀਂ ਜੀ, ਗੈਸ ਨਹੀਂ ਹੈਗਾ ਸਾਡਾ।
ਅੱਛਾ, ਚੁੱਲ੍ਹਿਆਂ ਤੇ ਰੋਟੀ ਕਰਦੇ ਜੇ?
ਹਾਂਜੀ, ਚੁੱਲ੍ਹਿਆਂ ਤੇ ਕਰੀਦੀ ਆ।
ਚੁੱਲ੍ਹਿਆਂ ਦੀ ਤਾਂ ਵੈਸੇ ਰੋਟੀ ਸਵਾਦ ਬਣਦੀ।
ਹਾਂਜੀ।
ਅੱਛਾ, ਇਹ ਤਾਂ ਤੁਹਾਡੀਆਂ ਪੈਲੀਆਂ ਵਾਂ ਜਾਂ ਕਿੱਦਾਂ?
ਨਹੀਂ, ਪੈਲੀਆਂ ਨਹੀਂ ਜੀ, ਮਿਹਨਤੀ ਬੈਠੇ ਆ।
ਅੱਛਾ, ਮਿਹਨਤ ਕਰਦੇ ਜੇ।
ਖੇਤੀਬਾੜੀ ਨੂੰ ਪਾਣੀ ਲਾਈਦਾ, ਹਾਂਜੀ।
ਠੀਕ ਹੈ ਜੀ।
ਹਾਂਜੀ।
ਉਹ ਸਬਜ਼ੀਆਂ ਸਾਹਮਣੇ ਆਪਣੀਆਂ ਲਾਈਆਂ?
ਹਾਂਜੀ, ਮਾਲਕਾਂ ਦੇ ਆ, ਤੇ ਖੇਤੀਬਾੜੀ ਚ।
ਅੱਛਾ ਜੀ, ਤੁਹਾਡੇ ਘਰ ਵਾਲੇ ਕੀ ਕਰਦੇ ਨੇ?
ਇਹ ਉਹਨਾਂ ਦਾ ਪਾਣੀ ਧਾਣੀ ਲਾਉਂਦੇ ਮਾਲਕਾਂ ਦਾ ਜੀ।
ਮਾਲਕਾਂ ਦਾ ਪਾਣੀ ਧਾਣੀ ਲਾਉਂਦੇ ਆ। ਅੱਛਾ, ਇਹ ਮੈਂ ਵੇਖਿਆ ਕਿ ਜਿਹੜੇ ਇਹ ਕਾਨਿਆਂ ਦੇ ਘਰ ਪਾਏ ਨੇ, ਕਾਹੀ ਦੇ ਘਰ ਪਾਏ ਨੇ, ਇਹ ਹਵਾ ਦੇ ਨਾਲ ਜਾਂ ਹਨੇਰੀ ਦੇ ਨਾਲ ਉੱਡਦੇ ਨਹੀਂ? ਤੁਹਾਨੂੰ ਕੋਈ ਕਦੀ ਇਹਨਾਂ ਤੰਗੀ ਨਹੀਂ ਦਿੱਤੀ?
ਨਹੀਂ ਜੀ, ਉਹ ਤਰ੍ਹਾਂ ਤੇ ਨਹੀਂ ਉੱਡਦੇ, ਤਰ੍ਹਾਂ ਰੱਸੇ ਰੁੱਸੇ ਪਾ ਲਈਦੇ ਉੱਤੇ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਦੋਸਤੋ, ਬਾਰਡਰ ਤੇ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਕੁਛ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਤੇ ਕਰਨਾ ਪੈਂਦਾ, ਕਿਉਂਕਿ ਜਿਹੜੀਆਂ ਸ਼ਹਿਰਾਂ ਥਾਵਾਂ ਦੇ ਵਿੱਚ ਸਹੂਲਤਾਂ ਹੁੰਦੀਆਂ ਨੇ, ਇੱਥੇ ਬਾਰਡਰ ਤੇ ਜਿਹੜੀਆਂ ਉਹ ਨਹੀਂ ਸਹੂਲਤਾਂ ਹੁੰਦੀਆਂ। ਤੇ ਆਓ ਹੋਰ ਲੋਕਾਂ ਦੇ ਨਾਲ ਮਿਲਦੇ ਆਂ ਤੇ ਕਰਦੇ ਆਂ ਗੱਲਾਂ ਬਾਤਾਂ, ਤੇ ਤੁਹਾਨੂੰ ਕੁਛ ਕੱਚੇ ਘਰ ਜਿਹੜੇ ਇੱਥੇ ਅੱਜ ਵੀ ਨੇ, ਉਹ ਵੀ ਵਿਖਾਉਂਦੇ ਆਂ, ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ। ਆਓ ਅੱਗੇ ਚੱਲਦੇ ਆਂ।
ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਜੋ ਮੇਰੇ ਪਿੱਛੇ ਕਿ ਬਾਰਡਰ ਦੇ ਜਿਹੜਾ ਜਿੰਨੇ ਵੀ ਘਰ ਮੈਂ ਵਿਖਾਏ ਆ, ਉਹਨਾਂ ਦੇ ਵਿੱਚੋਂ ਕੁਝ ਘਰ ਹੀ ਪੱਕੇ ਆ, ਨਹੀਂ ਤਾਂ ਸਾਰੇ ਘਰ ਜਿਹੜੇ ਆ ਬਿਲਕੁਲ ਹੀ ਕੱਖਾਂ ਦੇ ਬਣੇ ਆ, ਕਾਹੀ ਦੇ ਬਣੇ ਆ, ਕਾਨਿਆਂ ਦੇ ਘਰ ਬਣੇ ਵਾ ਔਰ ਉੱਤੇ ਜਿਹੜੀਆਂ ਉਹਨਾਂ ਦੇ ਤਰਪਾਲਾਂ ਪਾਈਆਂ ਗਈਆਂ ਨੇ। ਔਰ ਇੱਕ ਹੋਰ ਵੱਡੀ ਗੱਲ ਆ ਕਿ ਇੱਥੇ ਡੰਗਰ ਵੱਛਾ ਜਿਹੜਾ ਬਹੁਤ ਹੀ ਜ਼ਿਆਦਾ ਰੱਖਿਆ, ਪਸ਼ੂ ਪਾਲਣ ਦਾ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਕੰਮ ਚੱਲਦਾ ਵਾ। ਤੁਸੀਂ ਮੇਰੇ ਪਿੱਛੇ ਵੇਖੋ ਕਿ ਬਿਲਕੁਲ ਹੀ ਬਾਰਡਰ ਦਾ ਲਾਸਟ ਪਿੰਡ ਆ ਘਣੀਏਕੇ ਬੇਟ। ਤੇ ਇਹ ਜਿਹੜਾ ਡੇਰਾ ਬਾਬਾ ਨਾਨਕ ਦੇ ਬਿਲਕੁਲ ਹੀ ਰਾਵੀ ਦਰਿਆ ਪਾਰ ਕਰਕੇ ਜਿਹੜਾ ਅੱਗੇ ਆ ਜਾਂਦਾ ਏ। ਤੇ ਆਓ ਆਪਾਂ ਅੱਗੇ ਚੱਲਦੇ ਆਂ ਤੇ ਵੇਖਦੇ ਆਂ ਕਿ ਇੱਥੇ ਹੋਰ ਕੀ ਕੁਝ ਵੇਖਣ ਨੂੰ ਮਿਲਦਾ ਏ। ਦੋਸਤੋ, ਤੁਸੀਂ ਮੇਰੇ ਪਿੱਛੇ ਵੇਖੋਗੇ ਦੇਸੀ ਮੁਰਗੀ ਜਿਹੜੀ ਆ ਮੰਜੇ ਤੇ ਫਿਰ ਰਹੀ ਆ ਤੇ ਇਹ ਛੋਟੇ ਛੋਟੇ ਜਿਹੜੇ ਲੇਲੇ ਵਾ ਬੱਕਰੀਆਂ ਦੇ। ਹੈਲੋ, ਕਿੰਨੇ ਪਿਆਰੇ ਲੱਗਣ ਡਏ ਆ। ਅੱਛਾ, ਆਹ ਇੱਧਰ ਵੀ ਕੈਮਰਾ ਮਾਰ ਦਿਓ ਕਿ ਇਹ ਇਹਨਾਂ ਦੀ ਮਾਂ ਵਾ ਔਰ ਮੈਂ ਥੋੜਾ ਪਿੱਛੇ ਰਵਾਂ ਕਿ ਕਿਤੇ ਢੁੱਡ ਨਾ ਮਾਰ ਦੇਵੇ। ਤੇ ਸਿੰਗ ਬੜੇ ਤੇਜ਼ ਆ। ਤੇ ਇੱਧਰ ਆ ਜਾਓ ਤੁਸੀਂ, ਇਹ ਸਾਰਾ ਵਿਖਾ ਦਿਓ ਕਿ ਬਹੁਤ ਹੀ ਵਧੀਆ ਜਿਹੜਾ ਲੱਕੜਾਂ ਦਾ ਬਣਾਇਆ ਵਾ। ਇੱਧਰ ਦੇਸੀ ਮੁਰਗੀਆਂ ਰੱਖੀਆਂ ਨੇ, ਲਾਗੇ ਰੂੜੀਆਂ ਲੱਗੀਆਂ ਨੇ, ਨਾਲੇ ਜਿਹੜਾ ਤੂੜੀ ਵਾਲੇ ਕੁੱਪ ਲੱਗੇ ਆ। ਔਰ ਥੋੜਾ ਤੁਸੀਂ ਇੱਧਰ ਨੂੰ ਲਿਆਇਓ ਕੈਮਰਾ, ਇੱਧਰ ਵੇਖੋ ਕਿ ਇੱਧਰ ਟੋਕਾ ਲੱਗਾ ਏ, ਟੋਕਾ ਲੱਗਾ ਵਾ ਤੇ ਟੋਕੇ ਤੇ ਜਿਹੜਾ ਪੱਠੇ ਕੁਤਰੇ ਜਾਂਦੇ ਆ। ਚਲੋ ਇੰਨਾ ਕੁ ਜਿਹੜਾ ਫਰਕ ਪੈ ਗਿਆ ਵਾ ਕਿ ਹੱਥਾਂ ਦੇ ਨਾਲ ਟੋਕਾ ਗੇੜਨਾ ਨਹੀਂ ਪੈਂਦਾ। ਹੁਣ ਤੁਸੀਂ ਮੇਰੇ ਪਿੱਛੇ ਵੇਖੋਗੇ ਇੰਜਣ ਲੱਗ ਗਿਆ ਵਾ, ਇੰਜਣ ਦੇ ਨਾਲ ਹੀ ਇੱਥੇ ਜਿਹੜਾ ਪੱਠੇ ਕੁਤਰੇ ਜਾਂਦੇ ਆ। ਬਾਕੀ ਤੁਸੀਂ ਮੇਰੇ ਪਿੱਛੇ ਜਿਹੜਾ ਬਰਾਂਡਾ ਵੇਖ ਰਹੇ ਜੋ, ਸਾਰਾ ਹੀ ਕੱਚਾ ਵਾ, ਲੱਕੜਾਂ ਦਾ ਵਾ ਤੇ ਜਿਹੜੀ ਇੱਟਾਂ ਦੀ ਆ ਉਹ ਗਾਰੇ ਦੀ ਚਣਾਈ ਕੀਤੀ ਗਈ ਆ। ਔਰ ਤੁਸੀਂ ਇਹ ਵੇਖੋ, ਤੁਸਾਂ ਸਾਡੀ ਪਿਛਲੀ ਵੀਡੀਓ ਦੇ ਵਿੱਚ ਵੇਖਿਆ ਕਿ ਜਿਹੜੇ ਗੁੱਜਰਾਂ ਨੇ ਘਰ ਬਣਾਏ ਹੁੰਦੇ ਆ ਤੇ ਉਹ ਉਸ ਤਰ੍ਹਾਂ ਦਾ ਹੀ ਵੇਖੋ ਇਹ ਬਣਿਆ ਵਾ, ਬੜਾ ਲੱਕੜਾਂ ਦਾ ਮਜ਼ਬੂਤ। ਇਹਦੇ ਥੱਲੇ ਜਿਹੜਾ ਵਾ ਡੰਗਰਾਂ ਨੂੰ ਬੰਨ੍ਹਿਆ ਜਾਂਦਾ, ਪਸ਼ੂਆਂ ਨੂੰ ਬੰਨ੍ਹਿਆ ਜਾਂਦਾ। ਥੋੜਾ ਅੱਗੇ ਕਰਕੇ ਕੈਮਰਾ ਦਿਖਾ ਦਿਓ।
ہاں جی دوستو، ਤੁਸੀਂ ਵੇਖ ਰਹੇ ਜੋ ਕਿ ਕੱਚੀਆਂ ਕੰਧਾਂ, ਕੱਚੀਆਂ ਕੰਧਾਂ ਤੇ ਉੱਪਰ ਜਿਹੜਾ ਵਾ ਲਸੂੜੇ ਦਾ ਰੁੱਖ ਆ, ਲਸੂੜੇ ਦਾ ਰੁੱਖ ਆ, ਠੰਡੀ ਠੰਡੀ ਇਹਦੀ ਛਾਂ ਵਾ ਔਰ ਇਹ ਕੱਚੀ ਕੰਧ ਵਾ। ਤੇ ਸਾਹਮਣੇ ਤੁਸੀਂ ਵੇਖ ਰਹੇ ਜੋ ਕਿ ਤੂੜੀ ਵਾਲਾ ਬਰਾਂਡਾ ਵਾ, ਇੱਧਰ ਇਹਨਾਂ ਦਾ ਨਹਾਉਣ ਵਾਲਾ ਬਾਥਰੂਮ ਆ। ਤੇ ਇਹ ਤੂੜੀ ਵਾਲਾ ਬਹੁਤ ਵੱਡਾ ਬਰਾਂਡਾ ਬਣਾਇਆ, ਲਾਗੇ ਇਹਨਾਂ ਨੇ ਆਪਣੀ ਫਸਲ ਬੀਜੀ ਆ। ਤੇ ਤੁਸੀਂ ਉਹ ਸਾਹਮਣੇ ਵੇਖੋ ਕਿ ਉੱਧਰ ਜੰਗਲਾਤ ਤੇ ਜੰਗਲਾਤ ਦੀ ਜਿਹੜੀ ਬੈਕ ਸਾਈਡ ਤੇ ਆ, ਉਹ ਬਿਲਕੁਲ ਪਾਕਿਸਤਾਨ ਆ, ਤਾਰਾਂ ਦਾ ਲਾਸਟ ਵਿਲੇਜ ਘਣੀਏਕੇ ਬੇਟ। ਹਾਂਜੀ ਦੋਸਤੋ, ਤੁਸੀਂ ਸਾਹਮਣੇ ਵੇਖੋ ਕਿ ਕਿੰਨਾ ਵਧੀਆ ਪਿੰਡਾਂ ਦਾ ਨਜ਼ਾਰਾ ਏ, ਕਿਉਂਕਿ ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਉਸ ਪ੍ਰਮਾਤਮਾ ਦਾ, ਉਸ ਵਾਹਿਗੁਰੂ ਦਾ ਵਾਸ ਹੁੰਦਾ ਏ। ਤੇ ਤੁਸੀਂ ਵੇਖੋ ਕਿ ਕਿੰਨਾ ਵਧੀਆ ਲੱਗ ਰਿਹਾ ਪਿੰਡ ਦਾ ਨਜ਼ਾਰਾ। ਇਹ ਵੀ ਉਹ ਪਿੰਡ ਵਾ ਕਿ ਬਾਰਡਰ ਦਾ ਲਾਸਟ ਪਿੰਡ। ਤੇ ਤੁਸੀਂ ਇਹਨੂੰ ਵੇਖੋ ਕਿ ਕਿੱਦਾਂ ਇਹਨੂੰ ਬੰਨ੍ਹਿਆ ਵਾ। ਛੋਟਾ ਜਿਹਾ ਕੁੱਤਾ ਵਾ ਤੇ ਇਹਨੂੰ ਰੱਸੀ ਦੇ ਨਾਲ ਬੰਨ੍ਹਿਆ ਵਾ। ਔਰ ਸਾਰੇ ਬੰਨੇ ਜਿੱਧਰ ਵੀ ਤੁਸੀਂ ਵੇਖ ਰਹੇ ਜੋ ਕਿ ਇਹੋ ਜਿਹੇ ਕਾਹੀ ਦੇ ਜਿਹੜੇ ਕੱਚੇ ਹੀ ਮਕਾਨ ਬਣਾਏ ਗਏ ਨੇ, ਉਹਦੇ ਵਿੱਚ ਹੀ ਮੰਜੇ ਡਾਹੇ ਗਏ ਨੇ, ਮੰਜੇ ਡੱਠੇ ਆ, ਚੁੱਲ੍ਹਾ ਲਾਗੇ ਹੈਗਾ ਵਾ, ਰੋਟੀ ਪਾਣੀ ਇੱਥੇ ਕੀਤਾ ਜਾਂਦਾ। ਵੇਖੋ ਕਿੰਨਾ ਸੋਹਣਾ ਤੇ ਕਿੰਨਾ ਵਧੀਆ ਪਿਆਰਾ ਘਰ ਬਣਿਆ ਵਾ। ਹਾਂਜੀ ਦੋਸਤੋ, ਇਹ ਆ ਸ਼ਰੀਂਹ ਦਾ ਰੁੱਖ, ਬਿਲਕੁਲ ਜਿਹੜਾ ਇਸ ਟਾਈਮ ਸੁੱਕ ਚੁੱਕਾ ਏ। ਇਹਦੇ ਥੱਲੇ ਵੇਖੋ ਤੁਸੀਂ, ਪਏ ਨੇ ਪੁਰਾਣੇ ਇੰਜਣ, ਬਹੁਤ ਹੀ ਜ਼ਿਆਦਾ ਪੁਰਾਣੇ ਇੰਜਣ ਜਿਹੜੇ ਹੁਣ ਕੰਮ ਦੇਣੋਂ ਹਟ ਗਏ ਨੇ, ਪਰ ਉਹ ਅਜੇ ਵੀ ਇਹਨਾਂ ਨੇ ਸਾਂਭ ਕੇ ਰੱਖੇ ਆ। ਤੇ ਆਓ ਆਪਾਂ ਅੱਗੇ ਚੱਲਦੇ ਆਂ ਤੇ ਵਿਖਾਉਂਦੇ ਆਂ ਤੁਹਾਨੂੰ ਉਹ ਕੱਚਾ ਘਰ। ਹਾਂਜੀ ਦੋਸਤੋ, ਘਰ ਬਹੁਤ ਹੀ ਵਧੀਆ ਕੱਚਾ ਬਣਿਆ ਤੇ ਆਓ ਆਪਾਂ ਕੱਚਾ ਘਰ ਵੇਖਦੇ ਆਂ। ਜੁੜੇ ਰਹੋ ਤੁਸੀਂ Sarhadi virsa ਦੇ ਨਾਲ। ਆਓ ਅੱਗੇ ਚੱਲਦੇ ਆਂ। ਹਾਂਜੀ ਦੋਸਤੋ, ਜਿੱਥੇ ਅੱਜ ਕੱਲ੍ਹ ਆਲੀਸ਼ਾਨ ਕੋਠੀਆਂ ਪੈ ਗਈਆਂ ਨੇ, ਬਹੁਤ ਦੁਨੀਆ ਬਦਲ ਚੁੱਕੀ ਆ। ਤੁਸੀਂ ਮੇਰੇ ਪਿੱਛੇ ਵੇਖੋ ਕਿ ਕੱਚੇ ਘਰ ਆ, ਕਿੰਨੇ ਵਧੀਆ ਲੱਗਦੇ ਨੇ। ਕਹਿੰਦੇ ਆ ਕਿ ਕੱਚਿਆਂ ਘਰਾਂ ਦੇ ਵਿੱਚ ਪਰਮਾਤਮਾ ਦਾ ਵਾਸ ਹੁੰਦਾ ਏ। ਕਹਿੰਦੇ ਕਿ ਜਦੋਂ ਘਰ ਕੱਚੇ ਹੋਣ ਤੇ ਉਦੋਂ ਪਿਆਰ ਬੜੇ ਪੱਕੇ ਹੁੰਦੇ। ਤੇ ਆਓ ਆਪਾਂ ਕੱਚਾ ਘਰ ਵੇਖਦੇ ਆਂ। ਹਾਂਜੀ, ਸਤਿ ਸ਼੍ਰੀ ਅਕਾਲ ਬੀਬੀ ਜੀ, ਘਰ ਵੇਖ ਲਈਏ ਤੁਹਾਡਾ? ਠੀਕ ਹੈ ਜੀ, ਅੱਗੇ ਆਓ ਤੇ ਆ ਜਾਓ ਤੁਸੀਂ, ਆਪਾਂ ਇਹ ਘਰ ਵਿਖਾ ਦਈਏ। ਵਾਹ ਜੀ ਵਾਹ, ਬਹੁਤ ਸੋਹਣਾ ਬਣਾ ਕੇ ਰੱਖਿਆ ਜੀ। ਹਾਂਜੀ, ਇੱਧਰ ਤੁਸੀਂ ਵੇਖੋ, ਇਹ ਕਣਕ ਵਾਲਾ ਡਰੰਮ ਵਾ, ਇਹਦੇ 'ਚ ਕਣਕ ਪਾਈ ਜਾਂਦੀ ਆ। ਇੱਧਰ ਆਓ ਤੁਸੀਂ, ਥੋੜ੍ਹਾ ਕੈਮਰਾ ਲੈ ਕੇ ਇੱਧਰ ਨੂੰ ਆਓ। ਹਾਂਜੀ, ਇੱਧਰ ਤੁਸੀਂ ਕੈਮਰਾ ਮਾਰੋਗੇ, ਇੱਥੇ ਚੁੱਲ੍ਹਾ ਵਾ, ਇੱਥੇ ਰੋਟੀ ਪਾਣੀ ਕੀਤਾ ਜਾਂਦਾ ਵਾ। ਨਾਲ ਹੀ ਉੱਪਰ ਤਾਰ ਆ, ਥੋੜ੍ਹਾ ਧਿਆਨ ਦੇ ਨਾਲ ਲਾਈਟ ਦੀ। ਤੇ ਇੱਧਰ ਅੰਦਰ ਆ ਜਾਓ ਤੁਸੀਂ।
ہاں جی دوستو، ایہہ ہے جی کچا گھر۔ سیال نوں تے کہندے آ کہ گرم رہندا وا تے سردیاں نوں ਠੰਡਾ ਰਹਿੰਦਾ وا، کیونکہ ایہہ مٹی دا بنیا ہوندا وا۔ تے اندر آ جاؤ تسیں تے اندر ویکھو فریج وی پئی آ، پکھے وی پئے آ اور چھت ویکھو کہ میں تہانوں دسیا سی کہ بالکل کانیاں دی جیہڑی چھت پائی آ تے چھت دے وچ وڈے وڈے جیہڑے درخت کٹ کے اوہناں دے گولے لائے گئے نیں۔ کتے لینٹر دا ایتھے ناں نشان نہیں ہیگا، کیونکہ بالکل ہی بارڈر دے اپر پنڈ ہے۔ تے تھوڑا کیمرے نال اگے دکھا دیو تسیں۔ ہاں جی دوستو، اودھر تے رہن والا ایہناں دا گھر وا تے ایدھر ویکھو کہ ڈنگراں دے، ایہہ جیہڑا پشوآں دے رہن والا جیہڑا ایدھر گھر بنایا گیا وا، اوتھے وی بالکل ہی پوری صفائی دے نال رکھیا گیا وا۔ لکڑاں دی وچ سپورٹ دتی گئی آ اور ویکھو کنے سوہنے طریقے دے نال جیہڑا بالکل ایہہ ٹھنڈا کمرہ رکھیا ایہناں نے، جتھے ڈنگراں نوں بنھیا جاندا وا۔ تے نال ہی تسیں ویکھو کہ ایتھے توڑی آ، توڑی دا کُپ وا، ایتھوں ہی توڑی پائی جاندی اے۔ تے تسیں اوہ سامنے ویکھ رہے کہ ایہہ سرھوں لگی آ، ایتھوں سرھوں کٹ کے جیہڑی ایہناں نوں پائی جاندی آ۔ تے ایہدے توں پچھے ایہہ جیہڑا بالکل ہی سرحد وا۔ دوستو، تسیں میرے پچھے اک گھر ویکھو کہ کہندے کہ ایہناں دے گھرے مور رکھیا وا، ایہناں دے گھرے مور آؤندا وا۔ تے آؤ آپاں اگے جا کے ویکھدے، نالے اوہناں نال گل بات کردے آں۔ آ جاؤ۔ ہاں جی، ست شری اکال بھا جی۔
ست شری اکال جی۔
ਹਾਂਜੀ ਦੋਸਤੋ, ਆਪਾਂ ਪਿੰਡ ਸਾਰਾ ਹੀ ਘੁੰਮ ਕੇ ਵੇਖਿਆ ਵਾ। ਤੁਸੀਂ ਵੇਖਿਆ ਕਿ ਇੱਥੇ ਬਹੁਤ ਜ਼ਿਆਦਾ ਕੱਚੇ ਘਰ ਵਾ, ਕੱਖਾਂ ਦੇ ਘਰ ਬਣੇ ਗਾ, ਕਾਨਿਆਂ ਦੇ ਘਰ ਬਣੇ ਆ। ਪਰ ਭਾਜੀ ਸਾਡੇ ਪਿੱਛੇ ਬੈਠੇ ਨੇ ਤੇ ਮੈਨੂੰ ਪਹਿਲਾ ਘਰ ਦਿਸਿਆ ਵਾ ਕਿ ਇੰਨਾ ਸੋਹਣਾ ਵਧੀਆ ਪੱਕਾ ਘਰ ਬਣਿਆ ਵਾ। ਇਹਨਾਂ ਦੇ ਘਰ ਕਿਤੇ ਮੋਰ ਵੀ ਆਉਂਦੇ ਆ ਤੇ ਆਓ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੋ?
ਠੀਕ ਠਾਕ।
ਕੀ ਨਾਮ ਕੀ ਆਪਣਾ?
ਗੁਰਪਾਲ ਸਿੰਘ।
ਗੁਰਪਾਲ ਸਿੰਘ। ਹਾਂਜੀ, ਗੁਰਪਾਲ ਸਿੰਘ ਜੀ, ਕਹਿੰਦੇ ਤੁਹਾਡੇ ਘਰ ਏਦਾਂ ਉੱਡ ਉੱਡ ਕੇ ਮੋਰ ਆ ਜਾਂਦੇ ਕਿ ਰੱਖਿਆ ਤੁਸੀਂ?
ਨਹੀਂ, ਉੱਡ ਕੇ ਨਹੀਂ ਆਉਂਦੇ, ਆਪਾਂ ਰੱਖਿਆ, ਬੱਚਾ ਪਾਲਿਆ।
ਬੱਚਾ ਪਾਲਿਆ ਵਾ। ਤੇ ਕਿੱਥੇ ਹੁਣ ਆਪਾਂ ਵੇਖ ਸਕਦੇ?
ਐਸ ਵੇਲੇ ਤੇ ਕਦੇ ਉਹ ਵੀ ਫਿਰਨ ਤੇ ਨਿਕਲਿਆ।
ਅੱਛਾ ਜੀ, ਸੈਰ ਕਰਨ ਗਿਆ ਵਾ।
ਸੈਰ ਕਰਨ ਡਿਆ, ਸ਼ਾਮਾਂ ਨੂੰ ਉਹਨੇ ਆਉਣਾ ਹੁਣ ਘਰ।
ਅੱਛਾ, ਇਹ ਬਿਲਕੁਲ ਹੀ ਬਾਰਡਰ ਦਾ ਲਾਸਟ ਪਿੰਡ ਆ, ਹਨਾ?
ਹਾਂਜੀ।
ਲਾਸਟ ਵਿਲੇਜ ਆ। ਤੇ ਫਿਰ ਬੱਚਿਆਂ ਦੀ ਪੜ੍ਹਾਈ ਦਾ ਕਿੱਦਾਂ, ਬੱਚੇ ਕਿੱਥੇ ਪੜ੍ਹਨ ਜਾਂਦੇ ਆ?
ਬੱਚੇ ਤੋਂ ਪਿੱਛੇ ਖੜਨੇ ਪੈਂਦੇ ਆ, ਧਰਮਕੋਟ ਜਾਂ ਰਮਦਾਸ।
ਅੱਛਾ, ਧਰਮਕੋਟ ਜਾਂ ਰਮਦਾਸ ਪੜ੍ਹਦੇ ਆ।
ਹਾਂਜੀ।
ਅੱਛਾ, ਇਹ ਗੁੜੀਆ ਤਾਂ ਕਿੰਨਾਂ ਦੀ ਆ?
ਇਹ ਮੇਰੇ ਭਰਾ ਦੀ ਆ, ਉਹ ਅੰਦਰ ਬੈਠੇ।
ਅੱਛਾ, ਭਰਾ ਦੀ ਕੁੜੀ। ਇੱਧਰ ਆ ਬਹੂ, ਇੱਧਰ ਆ, ਇੱਧਰ ਆ। ਕੀ ਨਾਮ ਆਪਣਾ?
ਨਿਮਰਤਪ੍ਰੀਤ ਕੌਰ।
ਨਿਮਰਤਪ੍ਰੀਤ ਕੌਰ। ਨਿਮਰਤਪ੍ਰੀਤ ਕੌਰ ਹੈ, ਕਿਹੜੀ ਕਲਾਸ ਚ ਪੜ੍ਹਦੇ ਬੱਚਾ?
ਥਰਡ।
ਤੇ ਇੱਥੋਂ ਫਿਰ ਬਿਲਕੁਲ ਇਹ ਬਾਰਡਰ ਦਾ ਲਾਸਟ ਪਿੰਡ ਆ, ਤੇ ਫਿਰ ਕਾਹਤੇ ਜਾਂਦੇ ਤੁਸੀਂ?
ਮੋਟਰਸਾਈਕਲ ਤੇ।
ਮੋਟਰਸਾਈਕਲ ਤੇ। ਅੱਛਾ, ਤੇ ਕੋਈ ਬੱਸ, ਕੋਈ ਸਕੂਲ ਵੈਨ ਲੱਗੀ ਆ?
ਹਾਂਜੀ, ਲੱਗੀ ਹੈ। ਬੱਸ ਪਹਿਲਾਂ ਲੱਗੀ ਸੀ, ਹੁਣ ਹਟ ਗਈ ਆ।
ਅੱਛਾ ਅੱਛਾ। ਵੈਸੇ ਮੈਂ ਇੱਕ ਗੱਲ ਦੱਸਾਂ ਕਿ ਸਾਡੇ ਸ਼ਹਿਰਾਂ ਦੇ ਵਿੱਚ ਨਾ ਬਹੁਤ ਹੀ ਜ਼ਿਆਦਾ ਖੱਪ ਰੌਲਾ ਵਾ, ਗੱਡੀਆਂ ਦਾ ਸ਼ੋਰ ਸ਼ਰਾਬਾ ਬਹੁਤ ਜ਼ਿਆਦਾ ਵਾ, ਪ੍ਰਦੂਸ਼ਣ ਬਹੁਤ ਜ਼ਿਆਦਾ, ਪਰ ਤੁਸੀਂ ਜਿੱਥੇ ਰਹਿ ਰਹੇ ਜੋ ਬਿਲਕੁਲ ਹੀ ਤੰਦਰੁਸਤ ਤੇ ਠੰਡੀਆਂ ਹਵਾਵਾਂ ਆਉਂਦੀਆਂ ਨੇ ਔਰ ਰਾਵੀ ਦਰਿਆ ਤੋਂ ਵੀ ਠੰਡੀਆਂ ਹਵਾਵਾਂ ਆਉਂਦੀਆਂ, ਸਹੀ ਹੈ ਨਾ? ਕਿਉਂਕਿ ਇੱਥੇ ਆਕਸੀਜਨ ਦੀ ਕਮੀ ਨਹੀਂ ਆ, ਆਕਸੀਜਨ ਬਹੁਤ ਵਧੀਆ ਤੁਹਾਨੂੰ ਮਿਲਦੀ ਆ। ਅੱਛਾ, ਮੋਰ ਨਾਲ ਗੱਲਾਂ ਕਰਦੇ ਤੁਸੀਂ?
ਨਹੀਂ।
ਹੈਂ? ਖੇਡਦੇ ਨਹੀਂ ਮੋਰ ਦੇ ਨਾਲ?
ਉਹ ਚੁੰਝਾਂ ਮਾਰਦਾ।
ਕਿੱਦਾਂ?
ਚੁੰਝਾਂ ਮਾਰਦਾ ਅੱਗੋਂ।
ਅੱਛਾ, ਚੁੰਝਾਂ ਮਾਰਦਾ ਵਾ। ਓਕੇ, ਗੱਲ ਕਰੇਗਾ? ਹੈਂ? ਨਾਮ ਕੀ ਆਪਣਾ?
ਜੋਧਵੀਰ।
ਜੋਧਵੀਰ ਸਿੰਘ। ਮੋਰ ਤੇਰਾ ਯਾਰ ਦੋਸਤ ਹੈ ਕਿ ਕਿੱਦਾਂ? ਕਿਹਨੇ ਰੱਖਿਆ ਮੋਰ, ਉਹਨੇ ਕਿ ਤੂੰ ਰੱਖਿਆ? ਹੈਂ?
ਰੱਖਿਆ ਜੀ।
ਹਾਂਜੀ ਦੋਸਤੋ, ਆਓ ਇਹਨਾਂ ਦੀ ਹਵੇਲੀ ਵੇਖਦੇ ਆਂ ਤੇ ਬਾਕੀ ਗੱਲਾਂ ਬਾਅਦ ਚ ਕਰਦੇ ਆਂ, ਤੇ ਆਜੋ ਸਾਡੇ ਨਾਲ। ਹਾਂਜੀ ਦੋਸਤੋ, ਕੁੱਤਾ ਜਿਹੜਾ ਤੂੜੀ ਤੇ ਆਰਾਮ ਕਰਨ ਡਿਆ, ਬਿਲਕੁਲ ਸ਼ਿਕਾਰੀ ਕੁੱਤਾ, ਆਪਾਂ ਅੱਗੇ ਨਹੀਂ ਜਾ ਸਕਦੇ। ਤੇ ਥੋੜ੍ਹੀ ਤੁਹਾਨੂੰ ਇੱਥੋਂ ਹੀ ਵੀਡੀਓ ਦਿਖਾਉਂਦੇ ਆਂ।
ਨਹੀਂ, ਨਹੀਂ।
ਉਹ ਕਿਹੜੀ ਜਦੀ ਅੰਦਰ ਗਿਆ, ਤੂੜੀ ਦਾ ਭਰਿਆ।
ਇਹਦਾ ਨਾਂ ਕੀ ਭਾਜੀ ਕੁੱਤੇ ਦਾ? ਨਹੀਂ, ਅੱਛਾ, ਦੋ ਰੱਖੇ ਵਾ। ਓ ਵਾਹ ਜੀ ਵਾਹ। ਇਹਨਾਂ ਦਾ ਨਾਮ ਕੀ ਆ? ਹਾਂਜੀ, ਟੀਪੂ ਤੇ ਕਾਲੂ। ਅੱਛਾ, ਸ਼ਿਕਾਰੀ ਆ ਕੁੱਤੇ ਫਿਰ। ਟੀਪੂ ਤੇ ਕਾਲੂ, ਇੱਧਰ ਆਓ।
ਭਾਈ, ایہہ ਨਸਲ ਕਿਹੜੀ ਆ?
ایہناں نوں شکاری کہندے آ جی، شکار واسطے۔
ਅੱਛਾ ਜੀ, ਸ਼ਿਕਾਰੀ ਕੁੱਤੇ ਆ ਹਨਾ, ਸ਼ਿਕਾਰ ਵਾਸਤੇ ਬਹੁਤ ਸੋਹਣੇ ਲੱਗਣ ਡਏ ਆ। ایہناں دے تسیں ਮੂੰਹ ਵੇਖੋ ਕਿੱਡੇ ਲੰਮੇ ਲੰਮੇ ਆ ਹਨਾ, ਹਾਈਟ ਕਿੱਡੀ ਵੱਡੀ ਆ, ਵਧੀਆ ਲੱਗਦੇ ਆ। ਔਰ ਸਾਡੇ ਰੋਹਿਤ ਭਾਈ ਦੇ ਸੱਜਣ ਬਣ ਗਏ ਜੋ ਰੰਧਾਵਾ ਸਾਹਿਬ, ਤੁਹਾਡੀ ਜਾਣ ਪਹਿਚਾਣ ਦੇ ਜੇ। ਹਾਂਜੀ ਦੋਸਤੋ, ਸਰਦਾਰ ਗੁਰਪਾਲ ਸਿੰਘ ਜੀ ਨੇ ਕੁੱਤੇ ਵੀ ਸ਼ਿਕਾਰੀ ਰੱਖੇ ਆ, ਮੋਰ ਵੀ ਰੱਖਿਆ ਵਾ। ਤੇ ਭਾਜੀ ਹੋਣਾਂ ਨੇ ਪਿੱਛੇ ਵੇਖੋ ਤੁਸੀਂ ਕਿ ਘਰ ਦੀਆਂ ਸਬਜ਼ੀਆਂ ਲਾਈਆਂ ਨੇ ਔਰ ਵੇਖੋ ਕਿੰਨੇ ਸੋਹਣੇ ਜਿਹੜੇ ਬਤਾਊਂ ਲੱਗੇ ਆ, ਧਨੀਆ ਲੱਗਾ ਵਾ, ਨਿੰਬੂਆਂ ਦਾ ਬੂਟਾ ਵਾ, ਇੱਧਰ ਗੰਢੇ ਲੱਗੇ ਆ, ਥੋਮ ਲੱਗਾ ਵਾ। ਤੇ ਥੋੜਾ ਜ਼ੂਮ ਕਰਕੇ ਅੱਗੇ ਵਿਖਾ ਦਿਓ ਕਿ ਸਬਜ਼ੀਆਂ ਵੀ ਭਾਜੀ ਹੋਣਾਂ ਨੇ ਘਰ ਦੀਆਂ ਰੱਖੀਆਂ ਨੇ। ਤੇ ਆਓ ਭਾਜੀ ਅੱਗੇ ਚੱਲਦੇ ਆਂ, ਥੋੜਾ ਤੁਸੀਂ ਵਿਖਾ ਦਿਓ ਜ਼ੂਮ ਕਰਕੇ। ਹਾਂਜੀ ਦੋਸਤੋ, ਸਾਰਾ ਪਿੰਡ ਹੀ ਜਿਹੜਾ ਵਾ ਚੁੱਲ੍ਹਿਆਂ ਤੇ ਰੋਟੀ ਪਾਣੀ ਕਰਦੇ ਆ ਤੇ ਅੱਗ ਬਾਲਦੇ ਆ, ਕਿਉਂਕਿ ਜਿਹੜੀ ਗੈਸ ਦੀ ਰੋਟੀ ਆ ਉਹ ਸਵਾਦ ਨਹੀਂ ਬਣਦੀ, ਸਾਗ ਨਹੀਂ ਸਵਾਦ ਬਣਦਾ, ਸਬਜ਼ੀਆਂ ਨਹੀਂ ਸਵਾਦ ਬਣਦੀਆਂ। ਪਰ ਤੁਸੀਂ ਮੇਰੇ ਪਿੱਛੇ ਵੇਖੋਗੇ ਬਾਲਣ ਇਹਨਾਂ ਨੇ ਵੱਢ ਵੱਢ ਕੇ ਰੱਖਿਆ ਵਾ, ਜੰਗਲਾਤ ਦੇ ਲਾਗੋਂ ਹੀ ਬਾਲਣ ਦਾ ਅਰੇਂਜਮੈਂਟ ਹੋ ਜਾਂਦਾ ਵਾ ਤੇ ਉਹ ਅੱਗ ਬਾਲ ਕੇ ਰੋਟੀ ਪਾਣੀ ਕਰਦੇ ਆ ਤੇ ਬਹੁਤ ਵਧੀਆ ਲੱਗਦਾ ਵਾ, ਕਿਉਂਕਿ ਅੱਗ ਦੇ ਨਾਲ ਜਿਹੜੀ ਰੋਟੀ ਬਣਦੀ ਆ ਉਹਦੇ ਨਾਲ ਕਿਤੇ ਨਾ ਕਿਤੇ ਕੋਈ ਦੁੱਖ ਬਿਮਾਰੀ ਨਹੀਂ ਲੱਗਦੀ। ਤੇ ਭਾਜੀ ਬਹੁਤ ਵਧੀਆ ਤੁਸੀਂ ਅਰੇਂਜਮੈਂਟ ਕੀਤਾ ਵਾ ਇੱਥੇ। ਤੇ ਆਓ ਆਪਾਂ ਅੱਗੇ ਚੱਲਦੇ ਆਂ। ਇਹ ਬਾਰਡਰ ਦੇ ਨਾਲ ਨਾਲ ਫਿਰ ਇੱਥੇ ਤੁਹਾਡੀ ਜ਼ਮੀਨ ਆ?
ਹਾਂਜੀ, ਮਾਲਕੀ ਸਾਡੀ ਜ਼ਮੀਨ।
ਅੱਛਾ ਜੀ, ਮਾਲਕੀ ਆ। ਠੀਕ ਆ, ਠੀਕ ਆ। ਇੱਥੇ ਕਾਫੀ ਘਰ ਜਿਹੜੇ ਕੱਚੇ ਵਾ।
ਬਹੁਤ ਜ਼ਿਆਦਾ, ਕਾਫੀ ਸਾਰੇ ਕੱਚੇ ਤਕਰੀਬਨ, ਦੋ ਚਾਰ ਘਰ ਹੀ ਜਿਹੜੇ ਪੱਕੇ ਆ।
ਯਾਨੀ ਕਿ ਦੋ ਚਾਰ ਘਰ ਹੀ ਪੱਕੇ ਆ, ਨਹੀਂ ਤੇ ਸਾਰੇ ਘਰ ਪੱਕੇ ਆ। ਇਹ ਕਬੂਤਰ ਕਿੱਦਾਂ ਰੱਖੇ ਆ?
ਆਹ ਸਾਹਮਣੇ ਲਾਗੇ ਬੈਠਾ ਵਾ।
ਅੱਛਾ ਜੀ, ਬਹੁਤ ਵਧੀਆ। ਉਹ ਕਬੂਤਰਾਂ ਤੇ ਥੋੜਾ ਤੁਸੀਂ ਮਾਰਿਓ ਕੈਮਰਾ, ਜ਼ੂਮ ਨਾ ਬਣਾ ਦਿਓ। ਹਾਂਜੀ ਦੋਸਤੋ, ਤੁਸੀਂ ਮੇਰੇ ਪਿੱਛੇ ਵੇਖੋ ਕਿ ਬਿਲਕੁਲ ਇਹ ਲਹਿਰਾਉਂਦੀ ਜਿਹੜੀ ਆ ਸਰ੍ਹੋਂ, ਸਰ੍ਹੋਂ ਦਾ ਖੇਤ ਕਿੰਨਾ ਵਧੀਆ ਵਾ। ਇੱਥੇ ਅਮਨ ਸ਼ਾਂਤੀ ਬਹੁਤ ਆ, ਸੁੱਖ ਦਾ ਸਾਹ ਆਉਂਦਾ ਵਾ, ਕੋਈ ਖੱਪ ਰੌਲਾ ਨਹੀਂ ਆ, ਬਿਲਕੁਲ ਹੀ ਸ਼ਾਂਤੀ ਦੇ ਵਿੱਚ ਇੱਥੇ ਬੈਠੇ ਆ। ਤੇ ਤੁਸੀਂ ਸਾਹਮਣੇ ਵੇਖੋ ਕਿ ਨਿੰਬੂਆਂ ਦਾ ਬੂਟਾ, ਐ ਬਿਲਕੁਲ ਬੂਟੇ ਤੇ ਜਿਹੜਾ ਰੌਣਕਾਂ ਲੱਗੀਆਂ ਨੇ। ਤੇ ਆਓ ਆਪਾਂ ਨਿੰਬੂਆਂ ਦਾ ਬੂਟਾ ਵੇਖਦੇ ਆਂ। ਵਾਹ। ਹਾਂਜੀ, ਘਰ ਦੇ ਨਿੰਬੂ, ਘਰ ਦੀਆਂ ਦੇਸੀ ਮੁਰਗੀਆਂ ਤੇ ਘਰ ਦੀਆਂ ਹੀ ਸਬਜ਼ੀਆਂ। ਇਹ ਆ ਸਾਡੇ ਪਿੰਡਾਂ ਦਾ ਵਿਰਸਾ, ਜਿਹੜਾ ਵਿਰਸਾ ਸੰਭਾਲ ਕੇ ਬੈਠੇ ਨੇ। ਕਿਉਂਕਿ ਤੁਸੀਂ ਵੇਖ ਲਓ ਸ਼ਹਿਰਾਂ ਦੇ ਵਿੱਚ ਜਿਹੜੀਆਂ ਮੱਝਾਂ ਗਾਵਾਂ ਵਾਂ, ਬਿਲਕੁਲ ਅਵਾਰਾ ਫਿਰਦੀਆਂ। ਤੁਸੀਂ ਵੇਖੋ ਕਿ ਇੱਥੇ ਜਿਹੜਾ ਗਾਵਾਂ ਨੂੰ ਬੰਨ੍ਹਿਆ ਗਿਆ ਵਾ, ਪੱਠੇ ਪਾਉਂਦੇ ਆ। ਇੱਥੇ ਪਸ਼ੂਆਂ ਦੀ ਵੀ ਜਿਹੜੀ ਆ, ਡੰਗਰਾਂ ਦੀ ਵੀ ਇੱਜ਼ਤ ਕੀਤੀ ਜਾਂਦੀ ਆ। ਇਹ ਆ ਸਾਡੇ ਪੰਜਾਬ ਦਾ ਵਿਰਸਾ, ਇਹ ਆ ਸਾਡਾ Sarhadi lok virsa, ਕਿਉਂਕਿ ਇਹ ਸਰਹੱਦ ਤੇ ਵਸਿਆ ਪਿੰਡ ਆ। ਬਿਲਕੁਲ ਹੀ ਸਰਹੱਦ ਦਾ ਲਾਸਟ ਵਿਲੇਜ, ਲਾਸਟ ਪਿੰਡ ਘਣੀਏਕੇ ਬੇਟ।
ਹਾਂਜੀ ਦੋਸਤੋ, ਸਮਾਂ ਬਹੁਤ ਜ਼ਿਆਦਾ ਬਦਲ ਚੁੱਕਾ ਵੇ। ਆਪਾਂ ਨੂੰ ਜਿਹੜੀਆਂ ਮੱਛੀ ਮੋਟਰਾਂ ਦਾ ਸੁੱਖ ਤੇ ਬਹੁਤ ਹੋ ਚੁੱਕਾ ਹੈ, ਕਿਉਂਕਿ ਬਟਨ ਛੱਡੋ ਤੇ ਪਾਣੀ ਆ ਜਾਂਦਾ। ਪਰ ਤੁਸੀਂ ਇਹ ਵੇਖੋ ਕਿ 2-4 ਦਿਨ ਬੱਤੀ ਨਾ ਆਵੇ, ਮੋਟਰ ਨਹੀਂ ਚੱਲਦੀ, ਟੈਂਕੀ ਵੀ ਖਾਲੀ ਹੋ ਜਾਂਦੀ ਆ, ਤਾਂ ਆਪਾਂ ਪਾਣੀ ਤੋਂ ਤਰਸਦੇ ਰਹਿੰਦੇ ਆ। ਪਰ ਸਾਨੂੰ ਪੁਰਾਣੇ ਨਲਕਿਆਂ ਦਾ ਇਹ ਜ਼ਿਆਦਾ ਸੁੱਖ ਵਾ ਕਿ ਤੁਸੀਂ ਜਦੋਂ ਹੀ 24 ਘੰਟੇ ਜਦੋਂ ਵੀ ਨਲਕਾ ਗੇੜੋ ਤੇ ਤੁਹਾਨੂੰ ਜਿਹੜਾ ਠੰਡਾ ਪਾਣੀ ਮਿਲ ਜਾਂਦਾ। ਤੇ ਆਪਾਂ ਪਾਣੀ ਪੀਂਦੇ ਆ ਨਲਕੇ ਤੋਂ। ਥੋੜ੍ਹਾ ਕੈਮਰਾ ਲੈ ਕੇ ਅੱਗੇ ਆ ਜਾਓ। ਬਿਲਕੁਲ ਬਹੁਤ ਵਧੀਆ ਠੰਡਾ ਤੇ ਮਿੱਠਾ ਪਾਣੀ ਆ ਸਰਹੱਦ ਦਾ। ਹਾਂਜੀ ਦੋਸਤੋ, ਇਹ ਹੈ ਜੀ ਬਾਰਡਰ ਦਾ ਲਾਸਟ ਪਿੰਡ, ਘਣੀਏਕੇ ਬੇਟ। ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਔਰ ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਦਿਓ। ਸੋ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। Thank you, ਮਿਹਰਬਾਨੀ।